ਸੂਹੀ ਮਹੱਲਾ ਪੰਜਵਾ। ਭਾਗ ਠੜੇ ਹਰ ਸੰਤ ਤੁਮਾਰੇ,
ਹੇ ਹਰੀ, ਜਿਹੜੇ ਤੇਰੇ ਸੰਤ ਭਗਤ ਹੈ, ਭਾਗਠੜੇ ਸ਼ਾਹੂਕਾਰ ਹੈ, ਭਾਗਠੜੇ ਭਾਗਾਂ ਵਾਲੇ ਹਨ ਮਹਾਂਪੁਰਖ,
ਜਿਨ ਘਰ ਧਨ ਹਰ ਨਾਮਾ।
ਜਿਨ੍ਹਾਂ ਦੇ ਘਰ ਹਿਰਦੇ ਦੇ ਅੰਦਰ ਘਰ ਸਤਸੰਗਤ ਵਿੱਚ ਪਰਮੇਸ਼ਰ ਆਪ ਦਾ ਨਾਮ ਹੈ।
ਪਰਵਾਣ ਗਣੀ ਸੇਈ ਇਹ ਆਏ,
ਉਹ ਇਸ ਦੁਨੀਆ 'ਚ ਆਏ ਵੀ ਪ੍ਰਮਾਣ ਵਿਚਾਰੀ ਦੇ ਹਨ, ਪ੍ਰਮਾਣ ਨਹੀਂ ਸਫਲੇ ਗਿਣੀਂਦੇ ਆ।
ਸਫਲ ਤਿਨਾ ਕੇ ਕੰਮ।
ਉਹਨਾਂ ਦੇ ਜਿਹੜੇ ਕੰਮ ਕੀਤੇ ਹੋਏ ਆ ਦੁਨੀਆ ਦੇ ਉਧਾਰ ਦੇ, ਆਪ ਕਬੀਰ ਸੇਵਾ ਕੋ ਦੋਇ ਭਲੇ ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਇਹ ਨਾਮ ਜਪਾਉਣ ਦੇ ਕੰਮ ਵੀ ਸਫਲੇ ਆ ਪਰਉਪਕਾਰ ਦੇ। ਜਿੰਨੇ ਜਿੰਨੇ ਇੱਕ ਇੱਕ ਮਹਾਂਪੁਰਖਾਂ ਨੇ ਕੰਮ ਕੀਤੇ ਹੈ, ਬਾਬੇ ਸ਼ਾਮ ਸਿੰਘ ਜੀ ਨੇ, ਬਾਬੇ ਗੁਰਮੁਖ ਸੁਣਾ ਨੇ, ਬਾਬੇ ਸਾਧੂ ਸੁਣਾ ਨੇ, ਜਿੰਨੀਆਂ ਹੁਣ ਬਾਬੇ ਦੇ ਸੰਗੀ ਜਿਹੜੇ ਖੜਗ ਸਿੰਘ ਆਦਿਕ ਹੋਰ ਪ੍ਰੇਮੀ ਜਿਹੜੇ ਉਹ ਸੇਵਾ ਕਰਾ ਰਹੇ ਹੈ, ਇੰਨੀ ਸਾਧ ਸੰਗਤ ਜੀ ਕੋਈ ਰਾਜਾ ਮਹਾਰਾਜਾ ਨਹੀਂ ਕਰ ਸਕਦਾ। ਇੰਨੇ ਕੰਮ ਕੀਤੇ ਉਹਨਾਂ ਦੇ ਸਫਲੇ ਹੈ, ਫੇਰ ਮਾਣ ਨਹੀਂ, ਸਭ ਕੁਝ ਪੰਥ ਨੂੰ ਸੌਂਪ ਦਿੰਦੇ ਹੈ। ਮੁਕਤਸਰ ਸਾਹਿਬ ਦੀ ਕਿੰਨੀ ਭਾਰੀ ਸੇਵਾ ਕਰਾਈ ਹੈ, ਇਸ ਤਰ੍ਹਾਂ ਸਾਧ ਸਿੰਘ ਕੇਸਗੜ੍ਹ ਸਾਹਿਬ ਦੀ ਕਿੱਡੀ ਸੇਵਾ ਕਰਾਈ ਹੈ, ਅੰਮ੍ਰਿਤਸਰ ਸਾਹਿਬ ਵਿੱਚ ਕਿੰਨੀ ਸੇਵਾ ਕੀਤੀ ਹੈ, ਤਰਨਤਾਰਨ ਸਾਹਿਬ ਵਿੱਚ ਕਿੰਨੀ ਸੇਵਾ ਕੀਤੀ ਹੈ, ਖਡੂਰ ਸਾਹਿਬ ਵਿੱਚ ਕਿੰਨੀ ਸੇਵਾ ਕੀਤੀ ਹੈ, ਮਹਾਰਾਜ ਸਾਹਿਬ ਦੇ ਬਾਬੇ ਬੁੱਢੇ ਸਾਹਿਬ ਦੇ ਬੀੜ ਵਿੱਚ ਕਿੰਨੀ ਸੇਵਾ ਕੀਤੀ ਹੈ, ਹੁਣ ਮਹਾਰਾਜ ਸਾਹਿਬ ਜੀ ਦੇ ਬਡਾਲੀ ਸਾਹਿਬ ਵਿੱਚ ਕਿੰਨੀ ਸੇਵਾ ਕੀਤੀ ਹੈ। ਇਉਂ ਅੰਤ ਨਹੀਂ ਆਉਂਦਾ ਸਾਧ ਸੰਗਤ ਜੀ। ਹੁਣ ਉੱਥੇ ਹਜ਼ੂਰ ਸਾਹਿਬ ਵਿੱਚ ਸੜਕ ਬਣਾ ਰਹੇ ਹਨ ਅਤੇ ਮਹਾਰਾਜ ਸਾਹਿਬ ਜੀ ਦੇ ਸ਼ਿਕਾਰ ਘਾਟ ਤੋਂ ਲਾ ਕੇ ਸੜਕ ਬਣ ਰਹੀ ਹੈ ਅਤੇ ਬਾਬੇ ਬਿਸ਼ਨ ਸਿੰਘ ਸੋਨੇ ਦੀ ਸੇਵਾ ਹਜ਼ੂਰ ਸਾਹਿਬ ਕਰਾ ਰਹੇ ਹਨ। ਮਹਾਰਾਜ ਦੇ ਸਾਰੀਆਂ ਕੰਧਾਂ ਦੇ ਉੱਤੇ ਲਿਜਾ ਲਿਜਾ ਕੇ ਅੰਮ੍ਰਿਤਸਰ ਸਾਹਿਬ ਤੋਂ ਸੋਨਾ ਸੰਗਤਾਂ ਦਾ ਲਵਾ ਰਹੇ ਹੈ। ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਕੇਸਗੜ੍ਹ ਸਾਹਿਬ ਪਾਲਕੀ ਸੋਨੇ ਦੀ ਭੇਜੀ ਹੈ। ਇਸੇ ਪ੍ਰਕਾਰ ਪਟਨੇ ਸਾਹਿਬ ਸੇਵਾ ਕਲਸਾਂ ਦੀ ਕਰਾਉਣ ਦੀ ਕਰ ਰਹੇ ਹੈ। ਇਹ ਗੁਰਮੁਖ ਪਿਆਰਿਆਂ ਦੇ ਪਰਉਪਕਾਰ ਦੇ ਕੰਮ ਹੈ, ਰਾਜੇ ਮਹਾਰਾਜੇ ਨਹੀਂ ਕਰ ਸਕਦੇ, ਉਹ ਸਫਲੇ ਹਨ ਉਹਨਾਂ ਦੇ ਕੰਮ।
ਮੇਰੇ RAM ਹਰ ਜਨ ਕੈ ਹਉ ਬਲ ਜਾਈ,
ਹੇ ਮੇਰੇ ਰਾਮ ਪਿਆਰੇ ਹਰੀ, ਜਿਹੜੇ ਤੇਰੇ ਜਨ ਪਿਆਰੇ ਭਗਤ ਹਨ, ਉਹਨਾਂ ਤੋਂ ਬਲਿਹਾਰ ਕੁਰਬਾਨ ਜਾਈਏ।
ਕੇਸਾਂ ਕਾ ਕਰ ਚਵਰ ਢੁਲਾਵਾਂ।
ਹੇ ਅੰਤਰਜਾਮੀ, ਆਪਦੇ ਕੇਸਾਂ ਦਾ ਅਸੀਂ ਚੌਰ ਬਣਾ ਕੇ ਢੁਲਾਉਣਾ ਕਰੀਏ ਉਹਨਾਂ ਤੇ, ਨਿਸ਼ਕਾਮ ਕਰਮਾ ਰੂਪੀ ਕੇਸਾਂ ਦੇ ਨਾਲ ਕਾਮਨਾ ਤੋਂ ਰਹਿਤ ਹੋ ਕੇ ਜਿਹੜੀ ਸੇਵਾ ਕਰਨੀ ਹੈ ਚੁਤਰਫੇ ਚੌਰ ਢੁਲਾਉਣਾ ਕਰੀਏ।
ਚਰਨ ਧੂੜ ਮੁਖ ਲਾਈ।
ਚਰਨਾਂ ਦੀ ਧੂੜ ਮੁਖ ਚ ਲਾਉਣਾ ਕਰੀਏ। ਇੱਕ ਨਾਮਧਾਰੀ ਆ ਪ੍ਰੇਮੀ ਸੀ, ਉਹ ਆਪਦੇ ਕੇਸਾਂ ਨੂੰ ਹਰੇ ਕਰਨ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਤੇ ਚੌਰ ਕਰੇ, ਕੇਸਾਂ ਨੂੰ ਹਿਲਾਵੇ ਆਪਦਿਆਂ ਨੂੰ। ਇਹ ਪੁੱਛਿਆ ਤੂੰ ਕੀ ਕਰਦਾ? ਕਿ ਮੈਂ ਕੇਸਾਂ ਦੀ ਚੌਰ ਕਰਦਾ, ਮਹਾਰਾਜ ਦਾ ਹੁਕਮ ਹੈ। ਇਹੋ ਜਿਹੇ ਮਸਤਾਨੇ ਵੀ ਹਨਗੇ, ਕੇਸਾਂ ਦਾ ਸਤਿਕਾਰ ਰੱਖਣਾ ਹੈ। ਸੋ ਇੱਥੇ ਨਿਸ਼ਕਾਮ ਕਰਮਾਂ ਰੂਪੀ ਕੇਸਾਂ ਦਾ, ਇਹ ਗਊ ਦੇ ਕੇਸਾਂ ਦਾ ਹੀ ਚੌਰ ਬਣਿਆ ਨਾ ਇਹ ਵੀ। ਇਸੇ ਪ੍ਰਕਾਰ ਕੇਸਾਂ ਦਾ ਚੌਰ ਢਲਾਉਣਾ ਕਰੀਏ।
ਚਰਨ ਧੂੜ ਮੁਖ ਲਾਈ।
ਅਤੇ ਚਰਨ ਧੂੜ ਮਹਾਰਾਜ ਦੇ ਚਰਨਾਂ ਦੀ ਧੂੜ ਨੂੰ ਮੁੱਖ ਉੱਤੇ ਲਾਉਣਾ ਕਰੀਏ, ਸਫਲੇ ਕਰੀਏ ਆਪਣੇ ਆਪ ਨੂੰ।
ਰਹਾਉ। ਜਨਮ ਮਰਨ ਦੁਹੂ ਮਹਿ ਨਾਹੀ।
ਉਹ ਮਹਾਂਪੁਰਖ ਪਿਆਰੇ ਜਨਮ ਵਿੱਚ ਵੀ ਨਹੀਂ ਆਉਂਦੇ, ਮਰਨ ਵਿੱਚ ਨਹੀਂ ਆਉਂਦੇ, ਦੋਹਾਂ ਵਿੱਚ ਨਹੀਂ ਆਉਂਦੇ ਜਾਂਦੇ।
ਜਨ ਪਰ ਉਪਕਾਰੀ ਆਏ।
ਜਿਹੜੇ ਭਗਤ ਜਨ ਮਹਾਰਾਜ ਦੇ ਪਰਉਪਕਾਰ ਵਾਸਤੇ ਆਏ ਹਨ,
ਜੀ ਦਾਨ ਦੇ ਭਗਤੀ ਲਾਇਨ।
ਉਹ ਤਾਂ ਭਾਈ ਜੀਵਨ ਮੁਕਤੀ ਦਾ ਦਾਨ ਦੇ ਕੇ ਵਾਹਿਗੁਰੂ ਦੀ ਭਗਤੀ 'ਚ ਲਾਉਂਦੇ ਹਨ।
ਹਰ ਸਿਉ ਲੈਨ ਮਿਲਾਏ।
ਬਾਕੀ ਜੀ ਦਾਨ ਨਹੀਂ ਦੇਣ ਵਾਲੇ, ਸਾਰੇ ਵਿਛੋੜਨ ਵਾਲੇ ਹਨ।
ਹਰ ਸਿਉ ਲੈਨ ਮਿਲਾਏ।
ਹਰੀ ਅਕਾਲ ਪੁਰਖ ਦੇ ਨਾਲ ਕਿਰਪਾ ਕਰਕੇ ਮੇਲ ਲੈਂਦੇ ਹਨ।
ਸੱਚਾ ਅਮਰ ਸੱਚੀ ਪਾਤਸ਼ਾਹੀ।
ਸੱਚਾ ਉਹਨਾਂ ਦਾ ਅਮਰ ਹੁਕਮ ਹੈ ਅਤੇ ਸੱਚਾ ਉਹਨਾਂ ਦਾ ਅਮਰ ਜਿਹੜਾ ਮਰਨ ਤੋਂ ਰਹਿਤ ਪਦਵੀ ਪ੍ਰਾਪਤ ਹੋਈ ਹੈ, ਇਹ ਉਹਨਾਂ ਦਾ ਹੁਕਮ ਚੱਲ ਰਿਹਾ ਹੈ ਅਤੇ ਸੱਚੀ ਉਹਨਾਂ ਦੀ ਪਾਤਸ਼ਾਹੀ ਸਰੂਪ ਦੀ ਪ੍ਰਾਪਤੀ ਦੀ।
ਸੱਚੇ ਸੇਤੀ ਰਾਤੇ।
ਸੱਚੇ ਅਕਾਲ ਪੁਰਖ ਦੇ ਨਾਲ ਹਰ ਵਕਤ ਰੰਗੇ ਰਹਿੰਦੇ ਹਨ ਮਹਾਂਪੁਰਖ।
ਸੱਚਾ ਸੁਖ ਸੱਚੀ ਵਡਿਆਈ।
ਸੱਚਾ ਉਹਨਾਂ ਨੂੰ ਆਤਮ ਆਨੰਦ ਸੁਖ ਪ੍ਰਾਪਤ ਹੋਇਆ। ਸੱਚੀ ਵਡਿਆਈ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਹੈ।
ਜਿਸ ਕੇ ਸੇ ਤਿਨ ਜਾਤੇ।
ਜਿਸ ਵਾਹਿਗੁਰੂ ਦੇ ਸੀ ਉਹਨੂੰ ਜਾਣ ਲਈ ਵੀ ਮੇਰੇ ਵਿੱਚ ਜਿਵੇਂ 12 ਬੰਦੇ ਦਾ ਸੋਨਾ ਜਿਹੜਾ ਹੈ, ਪਰ ਖਜ਼ਾਨੇ ਪਾਇਆ ਸਰਾਫੀ ਫਿਰ ਨਾਹੀ ਤਾਈ ਜਾਹੇ। ਇਉਂ ਜਿਸ ਵਾਹਿਗੁਰੂ ਦੇ ਸੀ ਆਪਦੇ ਸਰੂਪ 'ਚ ਮੇਲਣ ਉਸ ਨੇ ਜਾਣ ਲੈ ਕਿ ਹੁਣ ਮੇਥੋਂ ਵੱਖਰੇ ਨਹੀਂ ਚਾਹੀਦੇ, ਮੇਰੇ ਸਰੂਪ ਵਿੱਚ ਇਹ ਭੇਦ ਹੋ ਜਾਣ।
ਪੱਖਾ ਫੇਰੀ ਪਾਣੀ ਢੋਵਾ।
ਇਹੋ ਜਿਹੇ ਮਹਾਂਪੁਰਖਾਂ ਦੇ ਸੰਗਤ ਵਿੱਚ ਪੱਖਾ ਫੇਰੀਏ ਤੇ ਪਾਣੀ ਧੋਣਾ ਕਰੀਏ।
ਹਰ ਜਨ ਕੈ ਪੀਸਣ ਪੀਸ ਕਮਾਵਾ।
ਹਰੀ ਦੇ ਜਨਾਂ ਦੇ ਪੀਣ ਚੱਕੀ ਦੇ ਚ ਪੀਣਾ ਕਮਾ ਕੇ ਸੰਤ ਮਰਾਲੇ ਵਾਲੇ ਬਾਬਾ ਬਿਸ਼ਨ ਸਿੰਘ ਜੀ ਪੀਹ ਕੇ ਲੰਗਰ 'ਚ ਪਾਇਆ ਕਰਦੇ ਹਮੇਸ਼ਾ। ਚੱਕੀ ਨੀਂਦ ਆਉਣ ਤੋਂ ਰੱਖੀ ਹੋਈ ਸੀ, ਦਿਨੇ ਇੱਕ ਘੰਟਾ ਬਰਾਜਦੇ, 23 ਘੰਟੇ ਜਾਗਦੇ ਰਹਿੰਦੇ, Simran ਕਰਦੇ ਤੇ 3 ਵਜੇ ਗੁਰੂ ਗ੍ਰੰਥ ਸਾਹਿਬ ਦੀ ਸੰਥਾ ਤੜਕੇ ਕਰਾਇਆ ਕਰਦੇ। ਇਸ ਪ੍ਰਕਾਰ ਉਹ ਪੀਹ ਕੇ ਬਾਬਾ ਜੀ ਸੰਤਾਂ ਨੇ ਸੰਤ ਬਾਬਾ ਸੁੰਦਰ ਸਿੰਘ ਸਾਹਿਬ ਜੀ ਨੇ ਜਾ ਕੇ ਬਾਬਿਆਂ ਤੋਂ ਚੱਕੀ ਲਈ ਕਿ ਮਹਾਰਾਜ ਪੀਹਣ ਦੀ ਸੇਵਾ ਅਸੀਂ ਕਰਿਆ ਕਰਾਂਗੇ ਤੇ ਆਪ ਕਿਰਪਾ ਕਰੋ, ਬਾਣੀ ਪੜ੍ਹਾਇਆ ਕਰੋ। ਫੇਰ ਵੀ ਨਾਲ ਮੱਲੋ ਮੱਲੀ ਬਹਿ ਜਾ ਕਰਦੇ। ਇਸ ਪ੍ਰਕਾਰ ਸਾਧ ਸੰਗਤ ਜੀ ਪੀਹਣ ਦੇ, ਜਿਵੇਂ ਭਾਈ ਹੇਮਾ ਜੀ ਦੇ ਕੱਲ੍ਹ ਆਇਆ ਸੀ ਪ੍ਰਸੰਗ, ਪੀਹਣ ਦੀ ਸੇਵਾ ਕਮਾਉਣੀ। ਇਸ ਪ੍ਰਕਾਰ ਧੰਨ ਗੁਰਸਿੱਖ ਸਾਨੂੰ ਜੀਵਨ ਮੁਕਤ। ਇਵੇਂ ਬਰਕਤ ਲਾਲ ਸਿੰਘ ਜੀ ਹਨ ਜਿਹੜੇ ਸਾਧ ਸੰਗਤ ਜੀ ਟੱਲੇ ਵਾਲੇ ਹੁਣ ਸੇਵਾ ਕਰਾਉਂਦੇ ਐ। 125 ਮਣ ਪੱਕੀ ਸਾਧ ਸੰਗਤ ਜੀ ਕਣਕ ਉਹਨਾਂ ਨੇ ਜਦੋਂ ਸੰਤ ਮਹਾਰਾਜ ਦੌਨੇ ਸਾਹਿਬ ਕਥਾ ਪੜ੍ਹਾਈ ਹੈ, ਉਦੋਂ ਇਹਨਾਂ ਨੂੰ ਪੀਠੀ ਆਪ ਹੱਥੀਂ ਪੀਹਾ ਕਰਦੇ, ਲੰਗਰ 'ਚ ਪਾਇਆ ਕਰਦੇ। ਇੰਨੀ ਸੇਵਾ ਉਹਨਾਂ ਨੇ ਕੀਤੀ, ਜਿੱਦਾਂ 'ਚ ਸੰਤ ਕਥਾ ਕਰਦੇ ਰਹੇ ਉੱਥੇ ਉਹ ਰਹੇ ਤੇ ਪੀਹਣ ਦੀ ਸੇਵਾ ਕਰਦੇ ਰਹੇ। ਇਸ ਪ੍ਰਕਾਰ ਗੁਰਮੁਖਾਂ ਦਾ ਧੰਨ ਹੈ ਜੀਵਨ, ਜਿਹੜੇ ਇਉਂ ਟਹਿਲ ਕਰਦੇ ਹਨ। ਪੱਖਾ ਫੇਰੀ, ਪੱਖਾ ਜਿਵੇਂ ਭਾਈ ਕਪੂਰ ਸਿੰਘ ਜੀ ਨੂੰ ਫੇਰਦੇ ਨੂੰ ਨਵਾਬੀ ਮਿਲੀ ਸੀ। ਪਾਣੀ ਢੋਂਦੇ ਮੀਹਾਂ ਸਿੰਘ ਮੀਹਾਂ ਨੂੰ ਭਾਈ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਦੇ ਜਿਹੜੇ ਕੀੜੇ ਪਏ ਸੀ ਉਹਨੂੰ ਮੁੜਖਾ ਜਨਮ ਦੇ ਕੇ ਮੁਕਤ ਕੀਤਾ ਸੀ। ਇਸ ਪ੍ਰਕਾਰ ਪਾਣੀ ਢੋਣ ਵਾਲੇ ਤੇ ਹਰੀ ਦੇ ਜਨਾਂ ਦੇ ਪੀਣ ਵਾਲੇ ਹੋ ਕੇ, ਜਿਵੇਂ ਭਾਈ ਹੇਮੇ ਨੇ ਪੀਸਣ ਪੀਸ ਕਮਾਵਾਂ, ਇਉਂ ਪੀਣ ਵਾਲੇ ਹੋ ਕੇ ਪੀਸਣਾ ਕਮਾਈਏ, ਇਹ ਟਹਿਲ ਕਰੀਏ। ਜਿਵੇਂ ਪੱਖਾ ਫੇਰੀ ਸੰਸਾਰ ਵੱਲੋਂ ਜਿਹੜਾ ਪੱਖ ਫੇਰ ਕੇ ਸੰਗਤ ਵਿੱਚ ਮਿਲ ਜਾਣਾ, ਇਹ ਪੱਖ ਫੇਰ ਨਾ ਕਰੀਏ, ਪੱਖਾ ਫੇਰੀਏ। ਪਾਣੀ ਢੋਣਾ, ਪ੍ਰੇਮ ਰੂਪੀ ਪਾਣੀ ਢੋਣਾ ਕਰੀਏ।
ਪਾਣੀ ਢੋਵਾ। ਹਰ ਜਨ ਕੈ ਪੀਸਣ ਪੀਸ ਕਮਾਵਾ।
ਹਰੀ ਦੇ ਜਨਾਂ ਦੀ ਸੰਗਤ 'ਚ ਮਿਲ ਕਰਕੇ ਪੀਸਣ, ਜੋ ਸਾਧ ਸੰਗਤ ਜੀ ਜੋ ਸਰਵਣ ਕਰਨ ਰੂਪ ਚੱਕੀ ਦੇ ਨਾਲ, ਮੰਨਣ ਕਰਨ ਰੂਪੀ ਚੱਕੀ ਦੇ ਨਾਲ ਹੈ, ਪੀਣੀਆਂ ਜਿਹੜੀਆਂ ਸਥੂਲ ਵਾਸਨਾ ਸੂਖਮ ਵਾਸਨਾ ਨੂੰ ਪੀ ਪੀ ਕੇ ਇਸ ਪ੍ਰਕਾਰ ਨਾਮ ਦੀ ਕਮਾਈ ਨੂੰ ਕਮਾਉਣਾ ਕਰੀਏ।
ਨਾਨਕ ਕੀ ਪ੍ਰਭ ਪਾਸ ਬੇਨੰਤੀ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ, ਹੇ ਪ੍ਰਭੂ, ਆਪਦੇ ਪਾਸ ਸਾਡੀ ਇਹ ਬੇਨਤੀ ਹੈ, ਇਹੀ ਜੀ ਟਹਿਲ ਕਰੀਏ ਤੇ ਤੇਰੇ ਇਹੋ ਜਿਹੇ ਪਿਆਰੇ ਦਰਸ਼ਨ ਦੇਖਣਾ ਪਾਈਏ ਤੇ ਹੰਕਾਰ ਨਾਲ ਗੱਦੀਆਂ ਲਾ ਕੇ ਨਾ ਬੈਠੀਏ ਉਹਨਾਂ ਦੇ ਸਾਹਮਣੇ, ਇਸ ਤਰ੍ਹਾਂ ਟਹਿਲ ਚੱਕੀਏ ਕਰੀਏ ਸੱਚੇ ਪਾਤਸ਼ਾਹ।
ਤੇਰੇ ਜਨ ਦੇਖਣ ਪਾਵਾ। ਸੂਹੀ ਮਹੱਲਾ ਪੰਜਵਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰੂ,
ਹੇ ਪਾਰ ਬ੍ਰਹਮ, ਪਾਪਾਂ ਪੁੰਨਾਂ ਤੋਂ ਪਾਰ ਬ੍ਰਹਮ, ਵਿਆਪਕ ਪਰਮ ਵਿਸਰਜ ਵਿਭੂਤੀ ਵਾਲੇ ਪਰਮੇਸ਼ਰ, ਆਪ ਹੀ ਮਹਾਰਾਜ ਜਗਤ ਨੂੰ ਪੈਦਾ ਕਰਨ ਵਾਲਾ ਸੱਚੇ ਪਾਤਸ਼ਾਹ ਤੂੰ ਆਪ।
ਆਪੇ ਕਰਨੈ ਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ,
ਹੇ ਮਹਾਰਾਜ, ਆਪ ਗੁਰੂ ਨਾਨਕ ਆਪ ਹੀ ਹੈ ਪਾਰ ਬ੍ਰਹਮ ਪਰਮੇਸ਼ਰ ਸਤਿਗੁਰੂ ਆਪ ਹੈ। ਸੋ ਆਪਦੇ ਚਰਨਾਂ ਦੀ ਧੂੜ ਮੈਂ ਸੇਵਕ ਮੰਗਦਾ ਹਾਂ।
ਤੇਰੇ ਦਰਸ਼ਨ ਕਉ ਬਲਿਹਾਰਾ।
ਹੇ ਗੁਰੂ ਨਾਨਕ ਸਾਹਿਬ, ਅਕਾਲ ਪੁਰਖ ਆਪਦੇ ਦਰਸ਼ਨਾਂ ਤੋਂ ਬਲਿਹਾਰ ਕੁਰਬਾਨ ਜਾਈਏ।
ਮੇਰੇ RAM ਰਾਏ ਜਿਉ ਰਾਖੈ ਤਿਉ ਰਹੀਐ,
ਹੇ ਮੇਰੇ ਰਾਮ ਰਾਜਾ, ਅਕਾਲ ਪੁਰਖ ਜਿਵੇਂ ਸਾਨੂੰ ਰੱਖਦਾ ਹੈ ਅਸੀਂ ਉਸੇ ਪ੍ਰਕਾਰ ਰਹਿਣਾ ਕਰੀਏ ਜੀ।
ਤੁਧ ਭਾਵੈ ਤਾਂ ਨਾਮ ਜਪਾਵੈ,
ਜੇ ਆਪ ਨੂੰ ਮਹਾਰਾਜ ਸਾਡੀ ਸਰਧਾ ਭਾ ਜਾਵੇ ਤਾਂ ਆਪ ਦਾ ਅੰਮ੍ਰਿਤ ਨਾਮ ਜਪਾ ਦੇਵੋ।
ਸੁਖ ਤੇਰਾ ਦਿੱਤਾ ਲਹੀਐ।
ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨ ਲਈਏ। ਇਹ ਤੇਰਾ ਸੁਖ ਹੈ ਨਾ ਜਿਹੜਾ ਰਾਜ ਚ ਵੀ ਨਹੀਂ ਹੈ, ਉਹ ਤੇਰਾ ਸੁਖ ਦਿੱਤਾ ਆਤਮ ਆਨੰਦ ਦਾ ਲੈਣਾ ਕਰੀਏ ਮਹਾਰਾਜ। ਆਪਦੀ ਦਾਤ ਅਨੰਤੀ ਆਪੋ ਨਹੀਂ ਸਾਡੇ ਪਾਸੋਂ ਪ੍ਰਾਪਤ ਕੀਤਾ ਜਾਂਦਾ, ਇਉਂ ਬੇਨਤੀ ਕਰੀਏ।
ਰਹਾਉ। ਮੁਕਤ ਭੁਗਤ ਜੁਗਤ ਤੇਰੀ ਸੇਵਾ,
ਹੇ ਸੱਚੇ ਪਾਤਸ਼ਾਹ, ਮੁਕਤੀ ਦੀਆਂ ਜੁਗਤੀਆਂ ਤੇ ਭੁਗਤ ਪਦਾਰਥਾਂ ਦੀਆਂ ਜੁਗਤੀਆਂ ਸਭ ਮਹਾਰਾਜ ਆਪਦੀ ਸੇਵਾ ਚੋਂ ਹੈ। ਜਿਸ ਨੂੰ ਪਦਾਰਥਾਂ ਦੀ ਲੋੜ ਹੈ ਉਹਨਾਂ ਨੂੰ ਪਦਾਰਥਾਂ ਦੀ ਵੀ ਸੇਵਾ ਚੋਂ ਦਾਤ ਮਿਲੀ ਹੈ। ਜਿਹਨੂੰ ਮੁਕਤੀ ਦੀ ਲੋੜ ਹੈ ਨਿਸ਼ਕਾਮੀਆਂ ਨੂੰ, ਉਹਨਾਂ ਨੂੰ ਮੁਕਤੀ ਵੀ ਬਖਸ਼ਿਸ਼ ਹੋਈ ਹੈ। ਇਹ ਆਪਦੀ ਟਹਿਲ ਚੋਂ ਹੀ ਮਿਲੀ ਹੈ ਜਿਸ ਕਿਸੇ ਨੂੰ ਮਿਲੀ ਹੈ।
ਜਿਸ ਤੂੰ ਆਪ ਕਰਾਏ ਹੈ,
ਜਿਹਦੇ ਪਾਸੋਂ ਆਪਣੀ ਟਹਿਲ ਸੱਚੇ ਪਾਤਸ਼ਾਹ ਤੂੰ ਆਪ ਕਰਾ ਲਵੇਂ।
ਤਹਾਂ ਬੈਕੁੰਠ ਜਹ Kirtan ਤੇਰਾ।
ਜਿੱਥੇ ਮਹਾਰਾਜ ਤੇਰਾ Kirtan ਹੁੰਦਾ ਹੈ ਉਹੀ ਬੈਕੁੰਠ ਦੁਆਇਤ ਲੁਕ ਜਾਂਦੀ ਹੈ।
ਅਸਲੀ ਸੱਚਖੰਡ ਹੈ।
ਤੂੰ ਆਪੇ ਸਰਧਾ ਲਾਏ।
ਇਹ ਸਰਦਾ ਵੀ ਤੂੰ ਆਪ ਹੀ ਮਹਾਰਾਜ ਜੀ ਨੂੰ ਲਾ ਦੇਵੇਂ, ਉਹਦੀ ਲੱਗਦੀ ਹੈ। ਕਿਰਪਾ ਕਰੋ, ਆਪ ਹੀ ਭਾਵਨਾ ਲਾਉਂਦੇ ਹੋ।
ਸਿਮਰ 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 ਨਾਮ ਜੀਵਾ,
ਹੇ ਸਿਮਰਨੇ ਯੋਗ ਪਰਮੇਸ਼ਰ, ਆਪਦੇ ਨਾਮ ਨੂੰ ਸਿਮਰ ਸਿਮਰ ਕੇ ਜੀਵੀਏ ਵਾਰ-ਵਾਰ।
ਤਨ ਮਨ ਹੋਏ ਨਿਹਾਲਾ।
ਸਾਡਾ ਤਨ ਵੀ ਨਿਹਾਲ ਦੁੱਖਾਂ ਤੋਂ ਰਹਿਤ ਹੋ ਜੇ, ਮਨ ਵੀ ਨਿਹਾਲ ਪ੍ਰਸੰਨ ਹੋ ਜਾਵੇ।
ਚਰਨ ਕਮਲ ਤੇਰੇ ਧੋਏ ਧੋਏ ਪੀਵਾ,
ਹੇ ਗਰੀਬ ਨਿਵਾਜ, ਆਪਦੇ ਚਰਨ ਜੋ ਪੂਜਨੀਕ ਹੈ, ਕਵਲਵਤ ਪ੍ਰਕਾਸ਼ ਮੈਂ, ਜਿਵੇਂ ਦਾਸੀ ਨੇ ਆਪਦੇ ਚਰਨਾਂ ਨੂੰ ਚੱਟਿਆ ਸੀ, ਤਰਲੋਕੀ ਦਾ ਗਿਆਨ ਹੋ ਗਿਆ ਸੀ, ਐਸੇ ਆਪਦੇ ਚਰਨਾਂ ਕਮਲਾਂ ਨੂੰ ਧੋ ਧੋ ਕੇ ਸੱਜੇ ਖੱਬੇ ਨੂੰ ਪੀਣਾ ਕਰੀਏ। ਚਰਨ ਹੇ ਪੂਜਨੀਕ ਪਰਮੇਸ਼ਰ ਕਮਲਵਤ ਪ੍ਰਕਾਸ਼ ਮੈਂ, ਜਿਹੜਾ ਪ੍ਰੇਮ ਦੇ ਨਾਲ ਨੇਤਰਾਂ ਜਲ ਵਹਿਣਾ ਹੈ, ਇਹ ਧੋ ਧੋ ਕੇ ਪੀਣਾ ਕਰੀਏ। ਅੰਤःਕਰਨ ਦੇ ਅੰਦਰ ਸਰਧਾ ਦੇ ਨਾਲ ਚਰਨ ਅਧਿਸ਼ਟਾਨ ਸਰੂਪ ਅਤੇ ਕਬਲਵਤ ਨਿਰਲੇਪ ਰਹਿਣ ਵਾਲੇ ਆਪਦੇ ਪ੍ਰੇਮ ਦੇ ਵਿੱਚ ਧੋ ਧੋ ਕੇ ਜਿਹੜਾ ਧਿਆਨ ਟਿਕਣਾ ਹੈ, ਇਹ ਧੋ ਧੋ ਕੇ ਪੀਣਾ ਕਰੀਏ।
ਮੇਰੇ ਸਤਿਗੁਰ ਦੀਨ ਦਿਆਲਾ।
ਹੇ ਮੇਰੇ ਸਤਿਗੁਰੂ ਗਰੀਬਾਂ ਤੇ ਦਿਆਲਤਾ ਕਰਨ ਵਾਲੇ,
ਕੁਰਬਾਨ ਜਾਈ ਉਸ ਵੇਲਾ ਸੁਹਾਵੀ,
ਕੁਰਬਾਨ ਬਲਿਹਾਰ ਜਾਈਏ ਉਸ ਵੇਲੇ ਤੋਂ, ਚਾਰ ਘੜੀ ਦੇ ਤੋਂ, ਜਿਸ ਵੇਲੇ ਆਪਦੇ ਦਰਸ਼ਨ ਹੁੰਦੇ ਹੈ, ਤੇ ਸੁਹਾਵੀ ਹੈ ਉਹ ਘੜੀ ਜਿਸ ਵੇਲੇ ਮਹਾਰਾਜ ਆਪ ਦਾ ਉਪਦੇਸ਼ ਮਿਲਦਾ ਹੈ।
ਜਿਤ ਤੁਮਰੈ ਦੁਆਰੈ ਆਇਆ।
ਉਹ ਚਾਰ ਘੜੀ ਦਾ ਵੇਲਾ ਜਾਂ ਇੱਕ ਘੜੀ ਜਿਸ ਵੇਲੇ ਆਪਦੇ ਦੁਆਰ 'ਚ ਆ ਕੇ ਸਥਿਤ ਹੋਏ ਆ ਸਤਸੰਗਤ ਵਿੱਚ, ਉਸ ਇੱਕ ਘੜੀ ਤੋਂ ਚਾਰ ਘੜੀਆਂ ਤੋਂ ਵੀ ਕੁਰਬਾਨ ਬਲਿਹਾਰ ਜਾਈਏ।
ਜਿਤ ਤੁਮਰੈ ਦੁਆਰੈ ਆਇਆ।
ਜਿਸ ਘੜੀ ਵਿੱਚ, ਜਿਸ ਪਲ ਵਿੱਚ, ਜਿਸ ਪਹਿਰ ਵਿੱਚ ਆਪਦੇ ਦੁਆਰੇ ਸਤਸੰਗਤ ਦੇ ਵਿੱਚ ਆ ਕੇ ਮਿਲੇ ਹਾਂ।
ਨਾਨਕ ਕਉ ਪ੍ਰਭ ਭਏ ਕਿਰਪਾਲਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਡੇ ਤੇ ਹੇ ਪ੍ਰਭੂ ਅਕਾਲ ਪੁਰਖ ਆਪ ਕਿਰਪਾਲੂ ਹੋਏ ਹੋ।
ਸਤਿਗੁਰ ਪੂਰਾ ਪਾਇਆ।
ਇਸ ਪ੍ਰਕਾਰ ਪੂਰਨ ਸਤਿਗੁਰੂ ਜੀ ਆਪ ਨੂੰ ਅਸੀਂ ਪ੍ਰਾਪਤ ਕੀਤਾ ਹੈ।
ਸੂਹੀ ਮਹੱਲਾ ਪੰਜਵਾ। ਤੁਧ ਚਿਤ ਆਏ ਮਹਾ ਆਨੰਦਾ,
ਕਰੀਏ। ਫਿਰ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਬਹੁਤ ਪ੍ਰੇਮ ਰੰਗ ਵਿੱਚ ਹਜ਼ੂਰ ਉਚਾਰਨ ਕਰਦੇ ਹਨ। ਆਪ ਦੇ ਚੇਤੇ ਆਉਣ 'ਚ ਮਹਾਰਾਜ ਬੜਾ ਭਾਰੀ ਆਨੰਦ ਪ੍ਰਾਪਤ ਹੁੰਦਾ, ਬ੍ਰਹਮਾਨੰਦ ਦੀ ਪ੍ਰਾਪਤੀ ਹੁੰਦੀ ਹੈ।
ਜਿਸ ਵਿਸਰਹਿ ਸੋ ਮਰ ਜਾਏ।
ਜਿਹਨੂੰ ਇਹੋ ਜਿਹਾ ਮਹਾਰਾਜ ਆਨੰਦ ਸਰੂਪ ਭੁੱਲ ਜਾਂਦਾ, ਉਹ ਤਾਂ ਮਰ ਕੇ ਮਹਾਰਾਜ ਜਾਂਦੇ ਜੂਨਾਂ 'ਚ ਹੀ ਜਾਂਦੇ ਨਾ, ਮਰਦੇ ਜੰਮਦੇ ਰਹਿੰਦੇ ਜਾਂਦੇ ਹਨ।
ਦਇਆਲ ਹੋਵੈ ਜਿਸ ਊਪਰ ਕਰਤੇ,
ਉਹ ਤਾਂ ਮਰ ਹੀ ਜਾਂਦੇ ਹਨਗੇ, ਜਾਂਦੇ ਕਿੱਥੇ ਜੂਨਾਂ ਵਿੱਚ ਮਰ ਕੇ। ਹੋਏ
ਦਇਆਲ ਹੋਵੈ ਜਿਸ ਊਪਰ ਕਰਤੇ,
ਹੇ ਕਰਤਾ ਪੁਰਖ, ਜਿਨ੍ਹਾਂ ਦੇ ਉੱਤੇ ਆਪ ਦਿਆਲੂ ਹੁੰਦੇ ਹੋ, ਪ੍ਰਸੰਨ ਹੁੰਦੇ ਹੋ, ਉਹ ਆਪ ਨੂੰ ਮਹਾਰਾਜ ਸਦਾ ਵਾਸਤੇ ਚਿੱਤ ਦੀ ਬਿਰਤੀ ਨੂੰ ਧਿਆਕਾਰ ਬਣਾ ਕੇ ਧਿਆਉਂਦੇ ਹਨ।
ਸੋ ਤੁਧ ਸਦਾ ਧਿਆਏ।
ਮੇਰੇ ਸਾਹਿਬ ਤੂੰ ਮੈਂ ਮਾਣ ਨਿਮਾਣੀ।
ਹੇ ਮੇਰੇ ਸਾਹਿਬ ਮਾਲਕ ਅਕਾਲ ਪੁਰਖ, ਤੂੰ ਮੈਂ ਨਿਮਾਣੀ ਦਾ ਮਾਣ ਹੈ। ਮੇਰੀ ਨਿਮਾਣੀ ਜਿਹੜੀ ਜਿੰਦਾ ਮਾਣ ਤੋਂ ਰਹਿਤ, ਇਹਨੂੰ ਆਪਦੇ ਨਾਮ ਦਾ ਮਾਣ, ਗਿਆਨ ਦਾ ਮਾਣ ਦੇਣ ਵਾਲਾ ਹੈ।
ਅਰਦਾਸ ਕਰੀ ਪ੍ਰਭ ਆਪਣੇ ਆਗੈ,
ਹੇ ਪ੍ਰਭੂ, ਸਾਡੇ ਆਪਣੇ ਹੋ ਤੁਸੀਂ, ਆਪਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ।
ਸੁਣ ਸੁਣ ਜੀਵਾ ਤੇਰੀ ਬਾਣੀ।
ਹੇ ਮਹਾਰਾਜ, ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸੁਣ ਕਰਕੇ ਪ੍ਰੀਤ ਵਾਲੀ ਜ਼ਬਾਨ ਤੋਂ Kirtan ਆਪਦੀ ਬਾਣੀ ਦਾ ਸੁਣ ਸੁਣ ਕੇ ਜਿਉਂਦੇ ਹੋਈਏ। ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਤ ਸ਼ਾਸਤਰਾਂ ਦੁਆਰਾ ਆਪਦੀ ਜਸ ਰੂਪੀ ਬਾਣੀ ਸੁਣ ਸੁਣ ਕੇ ਜੀਵੀਏ।
ਰਹਾਉ। ਚਰਨ ਧੂੜ ਤੇਰੇ ਜਨ ਕੀ ਹੋਵਾ,
ਹੇ ਮਹਾਰਾਜ, ਜੋ ਆਪਦੇ ਜਨ ਪਿਆਰੇ ਹੈ ਉਹਨਾਂ ਦੇ ਚਰਨਾਂ ਦੀ ਧੂੜ ਬਣ ਜਾਈਏ, ਐਸੀ ਕਿਰਪਾ ਕਰੋ।
ਤੇਰੇ ਦਰਸ਼ਨ ਕਉ ਬਲ ਜਾਈ।
ਆਪਦੇ ਪਵਿੱਤਰ ਦਰਸ਼ਨਾਂ ਤੋਂ ਬਲਿਹਾਰ ਕੁਰਬਾਨ ਜਾਈਏ ਅੰਤਰਜਾਮੀ, ਜਿਨ੍ਹਾਂ ਨੂੰ ਆਪ ਦਰਸ਼ਨ ਦਿੰਦੇ ਹੋ।
ਅੰਮ੍ਰਿਤ ਬਚਨ ਹਿਰਦੈ ਉਰ ਧਾਰੀ,
ਆਪ ਦੇ ਬਚਨ ਜਿਹੜੇ ਹਨ ਅੰਮ੍ਰਿਤ ਅਮਰ ਕਰਨ ਵਾਲੇ, ਉਹ ਹਿਰਦੇ ਉਰਨਾ ਅੰਦਰ ਧਾਰੀ ਵਸਾਉਣਾ ਕਰੀਏ।
ਤਉ ਕਿਰਪਾ ਤੇ ਸੰਗ ਪਾਈ।
ਤੁਹਾਡੀ ਕਿਰਪਾ ਕਰਕੇ ਮਹਾਰਾਜ ਇਹੋ ਜਿਹੇ ਗੁਰਮੁਖਾਂ ਦੀ ਸੰਗਤ ਪਾਈ ਦੀ ਹੈ।
ਅੰਤਰ ਕੀ ਗਤ ਤੁਧ ਪਹਿਸਾਰੀ,
ਜਿਹੜੀ ਅੰਦਰਲੀ ਗਤੀ ਹੈ, ਹਾਲਤ ਆਪਦੇ ਵਿਛੋੜੇ ਦੇ ਮੇਟਣ ਦੀ, ਤੁਹਾਡੇ ਨਾਲ ਮਿਲਣ ਦੀ, ਇਹ ਅੰਦਰਲੀ ਜਿਹੜੀ ਹਾਲਤ ਹੈ ਤੁਹਾਡੇ ਪਾਸ ਹੀ ਸਾਰੀ ਕਹਿਣੀ ਬਣਦੀ ਹੈ ਨਾ ਮਹਾਰਾਜ।
ਤੁਧ ਜੇਵਡ ਅਵਰ ਨਾ ਕੋਈ।
ਆਪ ਜਿੱਡਾ ਵੱਡਾ ਅੰਮ੍ਰਿਤਸਰ 'ਚ ਹੋਰ ਕੋਈ ਨਹੀਂ ਹੈ ਪਰਮੇਸ਼ਰ।
ਜਿਸਨੂੰ ਲਾਇ ਲਹਿ ਸੋ ਲਾਗੈ,
ਜਿਹਨੂੰ ਮਹਾਰਾਜ ਨਾਮ 'ਚ ਲਾ ਲਓ, ਭਗਤੀ 'ਚ ਲਾ ਲਓ, ਉਹੀ ਪੁਰਖ ਲੱਗਦੇ ਹਨ।
ਭਗਤ ਤੁਹਾਰਾ ਸੋਈ।
ਆਪ ਜੀ ਦਾ ਮਹਾਰਾਜ ਭਗਤ ਸੰਤ ਉਹੀ ਹਨ ਸੱਚੇ ਪਾਤਸ਼ਾਹ।
ਦੋਇ ਕਰ ਜੋੜ ਮੰਗੋ ਇਕ ਦਾਨਾ,
ਅਸੀਂ ਦੋਵੇਂ ਹੱਥ ਜੋੜ ਕੇ ਇੱਕ ਹੀ ਦਾਨ ਮੰਗਦੇ ਹਾਂ, ਮਨ ਬੁੱਧ ਅੰਦਰੋਂ ਜੋੜ ਕੇ।
ਸਾਹਿਬ ਤੁਠੈ ਪਾਵਾ।
ਜੇ ਸਾਹਿਬ ਮਾਲਕ ਪਰਮੇਸ਼ਰ ਆਪ ਪ੍ਰਸੰਨ ਹੋਵੋ ਤਾਂ ਇਸ ਦਾਤ ਨੂੰ ਅਸੀਂ ਪਾਉਣਾ ਕਰੀਏ।
ਸਾਸ ਸਾਸ ਨਾਨਕ ਆਰਾਧੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਮਹਾਰਾਜ ਸਵਾਸ ਸਵਾਸ ਆਪ ਨੂੰ ਅਰਾਧੀਏ, ਅੱਠੇ ਪਹਿਰ ਆਪਦੇ ਗੁਣ Kirtan ਨੂੰ ਗਾਉਂਦੇ ਰਹੀਏ।
ਆਠ ਪਹਿਰ ਗੁਣ ਗਾਵਾ।
ਅਸੀਂ ਕਿਰਪਾ ਕਰੋ, ਗੁਣਾਂ ਨੂੰ Kirtan 'ਚ ਪਾ ਕੇ ਗਾਈਏ।
ਸੂਹੀ ਮਹੱਲਾ ਪੰਜਵਾ। ਜਿਸ ਕੇ ਸਿਰ ਊਪਰ ਤੂੰ ਸੁਆਮੀ,
ਇਹ ਮਹਾਰਾਜ ਸਾਹਿਬ ਜੀ ਨੇ ਸੰਗਤਾਂ ਦੀ ਰੱਖਿਆ ਜਦੋਂ ਕੀਤੀ ਹੈ, ਸੂਲੀ ਚੜ੍ਹ ਕੇ ਆਇਆ ਹੈ, ਉਸ ਵੇਲੇ ਅੰਮ੍ਰਿਤਸਰ ਦੀ ਸੰਗਤ ਦੀ ਰੱਖਿਆ ਦਾ ਸ਼ਬਦ ਉਚਾਰਿਆ ਹੈ।
ਜਿਸ ਕੇ ਸਿਰ ਊਪਰ ਤੂੰ ਸੁਆਮੀ,
ਹੇ ਸੁਆਮੀ ਅਕਾਲ ਪੁਰਖ, ਜਿਨ੍ਹਾਂ ਨੇ ਸੰਗਤਾਂ ਦੇ ਸਿਰ ਦੇ ਉੱਤੇ ਤੂੰ ਆਪ ਰਾਖਾ ਹੈ, ਉਹ ਤੇਰੇ ਪਿਆਰੇ ਕਿਸ ਪ੍ਰਕਾਰ ਦੁੱਖ ਪਾ ਸਕਦੇ ਆ?
ਸੋ ਦੁਖ ਕੈਸਾ ਪਾਵੈ।
ਕੋਈ ਦੁੱਖ ਨਹੀਂ ਪਾਉਂਦੇ। ਜਿਨ੍ਹਾਂ ਦੇ ਸਿਰ ਦੇ ਉੱਤੇ ਸਿਰੋਮਣੀ ਪਰਮੇਸ਼ਰ ਆਪ ਅੰਤःਕਰਨ ਸਿਰ ਦੇ ਚਿਸਤ ਹੈ ਉੱਪਰ, ਉਹ ਕਦੇ ਜੰਮਣ ਦਾ ਦੁੱਖ ਨਹੀਂ ਪਾ ਸਕਦੇ।
ਬੋਲ ਨਾ ਜਾਣੈ ਮਾਇਆ ਮਦ ਮਾਤਾ।
ਜਿਹੜਾ ਮਾਇਆ ਦੇ ਮੱਚ ਮਸਤ ਹੈ ਤਾਂ ਸੰਤਾਂ ਨਾਲ ਗੱਲ ਹੀ ਨਹੀਂ ਕਰਨ ਜਾਂਦਾ, ਜਿਵੇਂ ਗੁੰਗਾ ਹੁੰਦਾ ਹੈ ਜੜ ਹੋ ਜਾਂਦੇ ਹੈ, ਬਚਨ ਵਿਲਾਸ ਹੀ ਨਹੀਂ ਕਰਨੇ ਆਉਂਦੇ ਉਹਨਾਂ ਨੂੰ, ਨਾ ਪ੍ਰਸ਼ਨ ਕਰਨਾ ਆਵੇ ਨਾ ਉੱਤਰ ਦੇਣਾ ਆਵੇ, ਇਹੋ ਜਿਹੇ ਪੁਰਖ ਹੁੰਦੇ ਆ ਉਹ ਤਾਂ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਉਹ ਸੰਤਾਂ ਦੇ ਨਾਲ ਬਚਨ ਹੀ ਨਹੀਂ ਕਰਨ ਜਾਣਦਾ ਤੇ ਸੰਤ ਉਹਨਾਂ ਨਾਲ ਬੋਲਣ ਹੀ ਨਹੀਂ ਜਾਣਦੇ। ਜਿਹੜਾ ਮਾਇਆ ਦੇ ਮੱਚ ਮਸਤ ਹੋਇਆ, ਸੰਤਾਂ ਨੂੰ ਕੀ ਲੋੜ ਹੈ ਉਹਨਾਂ ਗੱਲਬਾਤ ਕਰਨ ਦੀ, ਉਹਦੇ ਵੱਲੋਂ ਗੁੰਗੇ ਹੀ ਹੋ ਰਹਿੰਦੇ ਹਨਗੇ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਬੋਲਣ ਪਾਠ ਮੰਨ ਕੇ ਜੇ ਕਰੀਏ ਬਕਵਾਸ ਹੀ ਕਰਨ ਜਾਣਦਾ ਮਾਇਆ ਦੇ ਮੱਤ 'ਚ, ਪਰ ਜਿਹੜਾ ਨਿਯਮ ਹੈ ਨਾ ਵਿਆਕਰਨ ਦਾ, ਬੋਲ ਸ਼ਬਦ ਨੂੰ ਸਿਹਾਰੀ ਹੈ, ਨੰਨਾ ਹੈ ਮੁਕਤਾ, ਜੇ ਬੋਲਣ ਹੁੰਦਾ ਨੰਨੇ ਨੂੰ ਸਿਹਾਰੀ ਨਾਲ ਹੁੰਦੀ, ਇਸ ਕਰਕੇ ਕਿਰਿਆ 'ਚ ਫਰਕ ਪੈਂਦਾ ਹੈ। ਇਸ ਪ੍ਰਕਾਰ ਮਾਇਆ ਦੀ ਮੱਤ ਵਾਲਾ ਹੰਕਾਰੀ ਜਿਹੜਾ ਹੈ ਉਹ ਤਾਂ ਮਹਾਂਪੁਰਖਾਂ ਨਾਲ ਗੱਲ ਹੀ ਨਹੀਂ ਕਰਨ ਜਾਣਦਾ।
ਮਰਨਾ ਚੀਤ ਨਾ ਆਵੈ।
ਉਹਨਾਂ ਨੂੰ ਤਾਂ ਮੌਤ ਚੇਤੇ ਹੀ ਨਹੀਂ ਆਉਂਦੀ ਹੈ।
ਮੇਰੇ RAM ਰਾਏ ਤੂੰ ਸੰਤਾ ਕਾ ਸੰਤ ਤੇਰੇ।
ਹੇ ਮੇਰੇ RAM ਰਾਜਾ ਪਰਮੇਸ਼ਰ, ਤੂੰ ਸੰਤਾਂ ਦਾ ਪਿਆਰਾ ਹੈ, ਤੇਰੇ ਸੰਤ ਪਿਆਰੇ ਸੇਵਕ ਹਨ।
ਤੇਰੇ ਸੇਵਕ ਕਉ ਭਉ ਕਿਛ ਨਾਹੀ।
ਜੋ ਤੇਰੇ ਆਪਦੇ ਸੇਵਕ ਹੋਣੇ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਡਰ ਨਹੀਂ ਹੈ।
ਜਮ ਨਹੀਂ ਆਵੈ ਨੇਰੇ।
ਉਹਨਾਂ ਤਾਂ ਮਹਾਰਾਜ ਜੰਮ ਵੀ ਨੇੜੇ ਨਹੀਂ ਆ ਸਕਦਾ, ਹੋਰ ਤਾਂ ਕੀ ਡਰ ਹੋਣਾ ਸੀ ਉਹਨਾਂ ਨੂੰ।
ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ।
ਹੇ ਸਰਬ ਕੇ ਮਾਲਕ, ਜੋ ਆਪਦੇ ਪ੍ਰੇਮ ਰੰਗ 'ਚ ਰਤੇ ਹੋਏ ਪ੍ਰੇਮੀ ਹਨ,
ਤਿਨ ਕਾ ਜਨਮ ਮਰਨ ਦੁਖ ਨਾਸਾ।
ਉਹਨਾਂ ਦਾ ਜੰਮਣ ਮਰਨ ਦਾ ਦੁੱਖ ਆਪ ਜੀ ਦੀ ਕਿਰਪਾ ਕਰਕੇ ਨਾਸ ਹੋ ਗਿਆ ਹੈ।
ਤੇਰੀ ਬਖਸ਼ ਨਾ ਮੇਟੈ ਕੋਈ।
ਆਪ ਦੀ ਨਾਮ ਦੀ ਜਿਹੜੀ ਬਖਸ਼ਿਸ਼ ਹੈ ਨਾ, ਆਪਦੇ ਪਿਆਰਿਆਂ ਨੂੰ ਦਿੱਤੀ ਹੋਈ ਜਪਣ ਦੀ, ਜਪਾਉਣ ਦੀ, ਜਾਂ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੇ ਆਪਣਾ ਨਾਮ ਜਪਾਵੇ। ਇਸ ਬਖਸ਼ਿਸ਼ ਨੂੰ, ਬ੍ਰਹਮ ਗਿਆਨ ਦੀ ਨੂੰ, ਬ੍ਰਹਮਾਨੰਦ ਦੀ ਬਖਸ਼ਿਸ਼ ਨੂੰ, ਬ੍ਰਹਮ ਵਿਦਿਆ ਦੀ ਬਖਸ਼ਿਸ਼ ਨੂੰ ਕੋਈ ਮਿਟਾ ਨਹੀਂ ਸਕਦਾ।
ਸਤਿਗੁਰ ਕਾ ਦਿਲਾਸਾ।
ਇਹ ਸਤਿਗੁਰੂ ਜੀ ਨੇ ਦਿਲਾਸਾ ਧੀਰਜ ਦਿੱਤਾ ਹੋਇਆ, ਬਖਸ਼ਿਸ਼ ਕੀਤੀ, ਆਦਰ ਕੀਤਾ ਹੋਇਆ ਹੈ।
ਨਾਮ ਧਿਆਇਨ ਸੁਖ ਫਲ ਪਾਇਨ।
ਜੋ ਆਪਦੇ ਅੰਮ੍ਰਿਤ ਨਾਮ ਨੂੰ ਧਿਆਉਂਦੇ ਹੈ, ਉਹ ਸੁਖ ਰੂਪੀ ਫਲ ਨੂੰ ਪਾਉਂਦੇ। ਬੀਬੀ ਕੀ ਕਰਨੀ, ਇੱਕ ਨਿਆਣਾ ਲਈ ਬੈਠੇ, ਉਹ ਵੀ ਰੋਣੋਂ ਨਹੀਂ ਹਟਦੀ ਇੱਥੇ, ਚੰਗੀ ਆਈ ਆ ਕਥਾ ਸੁਣਨ ਤੋਂ।
ਨਾਮ ਧਿਆਇਨ ਸੁਖ ਫਲ ਪਾਇਨ।
ਇਹ ਤੇਰੀ ਟੇਪ 'ਚ ਭਰੀ ਗਈ ਇਹੀ ਨਿਆਣੇ ਦੇ ਰੌਲੇ ਦੀ। ਚਲੋ ਜੀ, ਫੇਰ ਨਹੀਂ ਸੰਗਦੀ, ਬਾਹਰ ਜ਼ਿਆਦਾ ਸੁਣ ਲਏਗੀ।
ਨਾਮ ਧਿਆਇਨ ਸੁਖ ਫਲ ਪਾਇਨ।
ਜੋ ਆਪਦੇ ਨਾਮ ਨੂੰ ਧਿਆਉਂਦੇ, ਉਹ ਸੁਖ ਰੂਪੀ ਫਲ ਨੂੰ ਮਹਾਰਾਜ ਪਾ ਲੈਂਦੇ ਹਨ।
ਆਠ ਪਹਿਰ ਆਰਾਧੈ।
ਅੱਠੇ ਪਹਿਰ ਰਾਤ ਦੇ ਯਾਦ ਕਰਦੇ ਰਹਿੰਦੇ ਹਨ ਆਪ ਨੂੰ।
ਤੇਰੀ ਸ਼ਰਨ ਤੇਰੇ ਪਰਵਾਸੈ।
ਫੇਰ ਮਹਾਰਾਜ ਉਹਨਾਂ ਨੂੰ ਸਰੀਰ ਕਰਕੇ ਵੀ ਤੇਰੀ ਸ਼ਰਨ ਲਈ ਹੈ, ਮਨ ਕਰਕੇ ਵੀ ਤੇਰਾ ਭਰੋਸਾ ਹੈ, ਇਸ ਲੋਕ 'ਚ ਵੀ ਤੇਰੀ ਸ਼ਰਨ ਹੈ, ਪਰਲੋਕ ਵਾਸਤੇ ਵੀ ਤੇਰਾ ਭਰੋਸਾ ਹੈ।
ਪੰਚ ਦੁਸ਼ਟ ਲੈ ਸਾਧੈ। ਪੰਚ ਦੁਸ਼ਟ ਲੈ ਸਾਧੈ।
ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਜੇ ਦੁਸ਼ਟ ਹੈ, ਉਹਨਾਂ ਨੂੰ ਗੁਰਾਂ ਦੇ ਉਪਦੇਸ਼ ਨੂੰ ਲੈ ਕੇ ਸਮਝਣ ਸਾਧਨਾ ਸਾਧ ਲੈਂਦੇ ਹੈ, ਜਿੱਤ ਲੈਂਦੇ ਹਨ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ।
ਹੇ ਗਰੀਬ ਨਵਾਜ, ਅਸੀਂ ਗਿਆਨ ਜੋ ਸ਼ਾਸਤਰਾਂ ਦਾ ਹੈ ਅਤੇ ਸ਼ਾਸਤਰਾਂ ਨਾਨਾ ਤਰ੍ਹਾਂ ਦੇ ਸਮਵਾਇ ਗਿਆਨ, ਸੰਬੰਧ ਗਿਆਨ ਆਦਿ ਕਥਨ ਕੀਤੇ ਹਨ, ਪ੍ਰਕਰਨ ਗਿਆਨ ਕਹੇ ਹਨ, ਉਹਨਾਂ ਨੂੰ ਅਸੀਂ ਕਿਸੇ ਪ੍ਰਕਾਰ ਨਹੀਂ ਜਾਣਦੇ ਹਾਂ।
ਸਾਰ ਨਾ ਜਾਣਾ ਤੇਰੀ।
ਹੇ ਸੱਚੇ ਪਾਤਸ਼ਾਹ, ਤੇਰੀ ਪ੍ਰਾਪਤ ਧਿਆਨ ਜੋ ਮੂਰਤੀਆਂ ਦਾ ਲੋਕ ਕਰਦੇ ਉਹ ਧਿਆਨ ਲਾਉਣ ਵੀ ਨਹੀਂ ਅਸੀਂ ਜਾਣਦੇ ਹਾਂ।
ਸਾਰ ਨਾ ਜਾਣਾ ਤੇਰੀ।
ਤੇਰੀ ਪ੍ਰਾਪਤੀ ਦੀ ਸਾਰ ਖਬਰ ਵੀ ਨਹੀਂ ਜਾਣਦੇ, ਜਾਂ ਰਵਾਲਾ ਰੋਂਦੀ ਰਹੋ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ।
ਹੇ ਮਹਾਰਾਜ, ਨਿਰਗੁਣ ਸਰੂਪ ਦਾ ਗਿਆਨ, ਸਰਗੁਣ ਸਰੂਪ ਦਾ ਧਿਆਨ, ਨਿਸ਼ਕਾਮ ਕਰਮਾਂ ਨੂੰ ਅਸੀਂ ਕੁਛ ਨਹੀਂ ਜਾਣ ਸਕੇ ਹਾਂ।
ਸਾਰ ਨਾ ਜਾਣਾ ਤੇਰੀ।
ਨਾ ਆਪਦੀ ਪ੍ਰਾਪਤੀ ਦੀ ਸਾਰ ਭਗਤੀ ਦੀ ਖਬਰ ਜਾਣੀ ਹੈ।
ਸਭ ਤੇ ਵੱਡਾ ਸਤਿਗੁਰ ਨਾਨਕ,
ਆਪ ਮਹਾਰਾਜ ਸਾਰਿਆਂ ਤੋਂ ਵੱਡੇ ਹੋ, ਆਪਦੇ ਤੁੱਲ ਕੋਈ ਨਹੀਂ ਹੈ।
ਜਿਨ ਕਲ ਰਾਖੀ ਮੇਰੀ।
ਜਿਨ੍ਹਾਂ ਨੇ ਕਲਯੁਗ ਵਿੱਚ ਸਾਡੀ ਰੱਖਿਆ ਕੀਤੀ ਹੈ, ਲੱਜਿਆ ਰੱਖੀ ਹੈ, ਕਲਯੁਗ ਵਿੱਚ ਸਾਡੀ ਭਗਤੀ ਪੂਰੀ ਰੱਖੀ ਹੈ, ਆਪਦੇ ਜਾਣ ਕੇ ਸੇਵਾ ਲਾ ਕੇ ਲਾਜ ਰੱਖੀ ਹੈ।
ਸੂਹੀ ਮਹੱਲਾ ਪੰਜਵਾ। ਸਗਲ ਤਿਆਗ ਗੁਰ ਸਰਣੀ ਆਇਆ।
ਹੇ ਮਹਾਰਾਜ, ਸਾਰਿਆਂ ਆਸਿਆਂ ਨੂੰ ਛੱਡ ਕੇ ਮੈਂ ਤਾਂ ਗੁਰੂ ਸਾਹਿਬ ਆਪ ਦੀ ਸ਼ਰਨ ਵਿੱਚ ਆਇਆ ਹਾਂ।
ਰਾਖੋ ਰਾਖਨ ਹਾਰੇ,
ਹੇ ਰੱਖਿਆ ਕਰਨ ਵਾਲੇ ਪਰਮੇਸ਼ਰ, ਰੱਖਿਆ ਕਰੋ ਸਾਡੀ।
ਜਿਤ ਤੂੰ ਲਾਵਹਿ ਤਿਤ ਹਮ ਲਾਗਹਿ।
ਜਿਸ ਪਾਸੇ ਮਹਾਰਾਜ ਆਪ ਸਾਨੂੰ ਲਾਇਆ ਚਾਹੁੰਦੇ ਹੋ, ਭਾਵ ਭਗਤੀ ਚ ਉਸ ਪਾਸੇ ਅਸੀਂ ਲੱਗਦੇ ਹਾਂ।
ਕਿਆ ਇਹ ਜੰਤ ਵਿਚਾਰੇ,
ਇਹ ਵਿਚਾਰੇ ਤੁਸੀਂ ਜੀਵ ਕੀ ਵਿਗਾੜ ਸਕਦੇ ਆ ਸਾਡਾ?
ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ।
ਹੇ ਮੇਰੇ ਰਾਮ ਪਰਮੇਸ਼ਰ ਜੀ, ਤੂੰ ਪ੍ਰਭੂ ਰਾਖਾ ਹੈ ਸਾਡਾ, ਅੰਤਰ ਕਾ ਜਾਮੀ ਪ੍ਰੇਰਕ ਹੈ।
ਕਰ ਕਿਰਪਾ ਗੁਰਦੇਵ ਦਇਆਲਾ,
ਕਰ ਕਿਰਪਾ ਕਰੋ Guru_Nanak_Dev ਜੀ, ਹੇ ਦਇਆ ਦੇ ਘਰ ਜੀ।
ਗੁਣ ਗਾਵਾ ਨਿਤ ਸੁਆਮੀ।
ਨਿਤਾ ਪ੍ਰਤੀ ਮਾਲਕਾ ਤੇਰੇ ਗੁਣ ਗਾਉਂਦੇ ਰਹੀਏ ਅਸੀਂ, ਕਿਰਪਾ ਕਰੋ ਸਾਡੇ ਤੇ।
ਰਹਾਉ। ਆਠ ਪਹਿਰ ਪ੍ਰਭ ਆਪਣਾ ਧਿਆਈਐ,
ਅੱਠੇ ਪਹਿਰ ਸਾਡਾ ਆਪਣਾ ਆਤਮਾ ਰੂਪ ਪ੍ਰਭੂ ਹੈ, ਤੈਨੂੰ ਧਿਆਉਂਦੇ ਰਹੀਏ।
ਗੁਰ ਪ੍ਰਸਾਦ ਭਉ ਤਰੀਐ।
ਸਤਿਗੁਰਾਂ ਦੀ ਕਿਰਪਾ ਕਰਕੇ ਸੰਸਾਰ ਸਮੁੰਦਰ ਦੇ ਡਰ ਤੋਂ ਤਰੀਦਾ ਹੈ।
ਆਪ ਤਿਆਗ ਹੋਈਐ ਸਭ ਰੇਣਾ,
ਹੇ ਭਾਈ, ਆਪਾ ਭਾਵ ਛੱਡ ਕੇ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾਈਏ।
ਜੀਵਤਿਆਂ ਇਉ ਮਰੀਐ।
ਇਸ ਪ੍ਰਕਾਰ ਜੀਵ ਭਾਵ ਵੱਲੋਂ ਮਰੀਦਾ ਹੈ।
ਸਫਲ ਜਨਮ ਤਿਸ ਕਾ ਜਗ ਭੀਤਰ,
ਉਹਨਾਂ ਦਾ ਸਫਲਾ ਜਨਮ ਹੈ ਜੱਗ ਦੇ ਅੰਦਰ ਧਾਰਿਆ ਹੋਇਆ।
ਸਾਧ ਸੰਗ ਨਾਉ ਜਾਪੇ।
ਜਿਹੜੇ ਸ੍ਰੇਸ਼ਟ ਪੁਰਖਾਂ ਦੀ ਸੰਗਤ ਵਿੱਚ ਮਿਲ ਕੇ ਮਹਾਰਾਜ ਦੇ ਨਾਮ ਨੂੰ ਜਪਦੇ ਹਨ,
ਸਗਲ ਮਨੋਰਥ ਤਿਸ ਕੇ ਪੂਰਨ,
ਉਹਦੇ ਸਾਰੇ ਸੰਕਲਪ ਪੂਰੇ ਹੋ ਜਾਂਦੇ ਹਨ, ਜਿਨ੍ਹਾਂ ਤੇ ਆਪੇ ਵਾਹਿਗੁਰੂ ਦਿਆਲਤਾ ਕਰਦਾ, ਦਇਆ ਦ੍ਰਿਸ਼ਟੀ ਕਰ ਦਿੰਦਾ ਹੈ।
ਜਿਸ ਦਇਆ ਕਰੇ ਪ੍ਰਭ ਆਪੇ। ਦੀਨ ਦਇਆਲ ਕਿਰਪਾਲ ਪ੍ਰਭ ਸੁਆਮੀ,
ਹੇ ਗਰੀਬਾਂ ਤੇ ਦਇਆ ਕਰਨ ਵਾਲੇ, ਹੇ ਕਿਰਪਾ ਦੇ ਘਰ, ਹੇ ਪ੍ਰਭੂ ਸਰਬ ਕੇ ਕਿਰਪਾਲੂ, ਗਰੀਬਾਂ ਤੇ ਦਇਆ ਕਰਨ ਵਾਲੇ ਪਿੱਛੇ ਵੀ ਹੁਣ ਵੀ ਕਿਰਪਾਲੂ ਹੋ, ਅੱਗੇ ਹੀ ਪ੍ਰਭੂ ਰੱਖ ਹੋਵੋਗੇ ਮਾਲਕ।
ਤੇਰੀ ਸ਼ਰਨ ਦਿਆਲਾ।
ਹੇ ਮਹਾਰਾਜ, ਤਿੰਨਾਂ ਕਾਲਾਂ 'ਚ ਹੇ ਦਿਆਲੂ ਜੀ ਆਪ ਦੀ ਸ਼ਰਨ ਹੈ।
ਕਰ ਕਿਰਪਾ ਆਪਣਾ ਨਾਮ ਦੀਜੈ,
ਕਿਰਪਾ ਕਰਕੇ ਮਹਾਰਾਜ ਆਪਦਾ ਅੰਮ੍ਰਿਤ ਨਾਮ ਸਾਨੂੰ ਬਖਸ਼ ਦਿਓ ਅਤੇ ਆਪਦੇ ਸਾਧ ਸੰਗਤ ਦੀ ਚਰਨਾਂ ਦੀ ਧੂੜ ਬਣੇ ਰਹੀਏ।
ਨਾਨਕ ਸਾਧ ਰਵਾਲਾ।
ਮਹਾਰਾਜ ਰਵਾਲਾ ਕਿਣਕਾ ਮਾਤਰ ਸਰਧਾ ਬਖਸ਼ੋ ਸਾਧ ਸੰਗਤ ਵਿੱਚ।
ਦੀਨ ਦਿਆਲ ਕਿਰਪਾਲ ਕਿਰਪਾ ਪ੍ਰਭ, ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸ਼ਰਨ ਦਿਆਲਾ।
ਤੇਰੀ ਸ਼ਰਨ ਦਿਆਲਾ, ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਧ ਰਵਾਲਾ।
ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਧ ਰਵਾਲਾ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਗੋਬਿੰਦ।